ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਸੋਇਆਬੀਨ ਦੀਆਂ ਵੜੀਆਂ ਬਣਾਉਣੀਆਂ ਦੱਸਾਂਗੇ। ਇਹਦੇ ਪਕੌੜੇ ਨੇ ਜਿਹੜੇ ਬਹੁਤ ਹੀ ਸਵਾਦ ਬਣਦੇ ਨੇ ਅਤੇ ਸਿਹਤ ਲਈ ਦੇ ਲਈ ਵੀ ਚੰਗੇ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਇੱਕ ਪੈਨ ਲੈਣਾ ਅਤੇ ਉਹਦੇ ਵਿੱਚ ਆਪਾਂ ਗਲਾਸ ਪਾਣੀ ਦਾ ਤੱਤਾ ਕਰ ਲੈਣਾ। ਅਸੀਂ ਕੌਲੀ ਕੁ ਸੋਇਆਬੀਨ ਦੀਆਂ ਵੜੀਆਂ ਲਈਆਂ ਸਨ, ਉਸ ਹਿਸਾਬ ਨਾਲ ਹੀ ਆਪਾਂ ਪਾਣੀ ਪਾਉਣਾ ਤਾਂ ਕਿ ਸੋਫਟ ਹੋ ਜਾਣ। ਅਤੇ ਨਾਲ ਹੀ ਆਪਾਂ ਥੋਮ ਥੋਮ ਜਾਂ ਲਸਣ ਛਿੱਲ ਲੈਣਾ ਅਤੇ ਮਿਰਚਾਂ ਅਤੇ ਅਦਰਕ ਲੈ ਲੈਣਾ ਤਾਂ ਕਿ ਅਤੇ ਇਸ ਨੂੰ ਬਰੀਕ ਬਰੀਕ ਹੈ ਜਿਹੜਾ ਕੁੱਟ ਲੈਣਾ ਤਾਂ ਕਿ ਆਪਾਂ ਇਸ ਨੂੰ ਵੇਸਣ ਦਾ ਜੋ ਆਪਾਂ ਪੇਸਟ ਬਣਾਵਾਂਗੇ ਉਹਦੇ ਵਿੱਚ ਐਡ ਕਰੀਏ ਅਤੇ ਜਦੋਂ ਆਪਾਂ ਮਤਲਬ ਕਿ ਖਾਵਾਂਗੇ ਸੋਇਆਬੀਨ ਦੀਆਂ ਵੜੀਆਂ ਤਾਂ ਆਪਾਂ ਨੂੰ ਥੋੜ੍ਹਾ ਕੱਚਾਪਣ ਜਿਹਾ ਨਾ ਆਵੇ। ਅਤੇ ਇੰਨੇ ਹੀ ਆਪਣੇ ਨਾਲ ਦੀ ਨਾਲ ਹੀ ਸੋਇਆਬੀਨ ਦੇ ਜੋ ਆਪਾਂ ਵੜੀਆਂ ਧਰੀਆਂ ਸਨ ਉਹ ਆਪਣੀਆਂ ਸੋਫਟ ਹੋ ਗਈਆਂ। ਅਤੇ ਇਸ ਤੋਂ ਬਾਅਦ ਆਪਾਂ ਪਾ ਲੈਣਾ ਆਪਣੇ ਥੋੜ੍ਹਾ ਵੇਸਣ ਲੈ ਲੈਣਾ, ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਹੀ ਆਪਾਂ ਜਿਹੜੀ ਇਹ ਲਾਲ ਮਿਰਚ ਪਾ ਲੈਣੀ ਹੈ ਅਤੇ ਨਾਲ ਹੀ ਥੋੜ੍ਹਾ ਜਿਹਾ ਹਲਦੀ ਹੈ ਜਿਹੜੀ ਉਹ ਆਪਾਂ ਪਾਉਣੀ ਹੈ। ਅਤੇ ਇਸ ਦੇ ਵਿੱਚ ਜੋ ਆਪਾਂ ਕੁੱਟਿਆ ਸੀ ਜਿਹੜਾ ਆਪਣਾ ਮਸਾਲਾ ਸੀ ਉਹਦਾ ਲਸਣ ਦਾ, ਮਿਰਚਾਂ ਦਾ ਅਤੇ ਅਦਰਕ ਦਾ, ਉਹ ਵੀ ਪਾ ਲੈਣਾ। ਅਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਪਾਣੀ ਨਾਲ ਜਿਵੇਂ ਆਪਾਂ ਪਕੌੜਿਆਂ ਦਾ ਘੋਲ ਤਿਆਰ ਕਰਨੇ ਆ ਉਵੇਂ ਤਿਆਰ ਕਰ ਲੈਣਾ। ਅਤੇ ਇਹਦੇ ਵਿੱਚ ਜਿਹੜਾ ਆਪਾਂ ਫਿਰ ਆਪਣੀਆਂ ਅੱਗੇ ਜਿਹੜੀਆਂ ਨੇ ਚੰਗੀ ਤਰ੍ਹਾਂ ਇਸ ਘੋਲ ਨੂੰ ਆਪਾਂ ਮਿਕਸ ਕਰ ਲੈਣਾ ਤਾਂ ਕਿ ਜੋ ਵੀ ਆਪਣਾ ਮਸਾਲਾ ਇੱਕ ਸਾਈਡ 'ਤੇ ਇਕੱਠਾ ਨਾ ਹੋਵੇ। ਅਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲੇ ਨੂੰ, ਅਤੇ ਇਸ ਦੇ ਵਿੱਚ ਜੋ ਆਪਣੀਆਂ ਵੜੀਆਂ ਸਾਨੂੰ ਠੰਡੀਆਂ ਹੋ ਗਈਆਂ ਨੇ ਅਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਾਣੀ ਨਿਚੋੜ ਕੇ ਇਹਦੇ ਵਿੱਚ ਜਿਹੜਾ ਕਿ ਆਪਾਂ ਐਡ ਕਰ ਲਾਂਗੇ ਤਾਂ ਕਿ ਇਹਦੀ ਜਿਹੜੀ ਵੇਸਣ ਦੀ ਕੋਟਿੰਗ ਹੈ ਉਹ ਚੰਗੀ ਤਰ੍ਹਾਂ ਇਹਨਾਂ ਵੜੀਆਂ ਦੇ ਉੱਤੇ ਹੋ ਜੇ ਅਤੇ ਆਪਾਂ ਨੂੰ ਸਵਾਦ ਦੇ ਵਿੱਚ ਬਹੁਤ ਹੀ ਵਧੀਆ ਲੱਗਣ ਅਤੇ ਇਹਨਾਂ ਦਾ ਸਵਾਦ ਹੈ ਜਿਹੜਾ ਬਹੁਤ ਹੀ ਕ੍ਰਿਸਪੀ ਆਵੇ। ਅਤੇ ਇਸ ਤਰ੍ਹਾਂ ਆਪਾਂ ਸਾਰੀਆਂ ਹੀ ਵਿੱਚ ਵੜੀਆਂ ਨੇ ਜਿਹੜੀਆਂ ਹੌਲੀ ਹੌਲੀ ਕਰਕੇ ਆਪਾਂ ਸਾਰੀਆਂ ਨਿਚੋੜ ਲੈਣੀਆਂ ਨੇ ਦੱਬ ਕੇ ਅਤੇ ਇਹਨੂੰ ਵੇਸਣ ਵਾਲੇ ਆਪਣੇ ਪੇਸਟ ਦੇ ਵਿੱਚ ਐਡ ਕਰ ਲੈਣੀਆਂ ਨੇ। ਇੰਨੇ ਆਪਾਂ ਕੜਾਹੀ ਦੇ ਵਿੱਚ ਤੇਲ ਤੱਤਾ ਧਰਿਆ ਅਤੇ ਉਹ ਆਪਣਾ ਤੱਤਾ ਹੁੰਦਾ ਅਤੇ ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਕੀ ਹੈ ਜਿਹੜਾ ਇੱਕ ਇੱਕ ਕਰਕੇ ਵਿੱਚ ਜਿਹੜਾ ਤੇਲ ਦੇ ਵਿੱਚ ਆਪਾਂ ਪਾਉਣੀਆਂ ਸ਼ੁਰੂ ਕਰ ਦਾਂਗੇ। ਅਤੇ ਵਹਿੰਦੇ ਹੀ ਵਹਿੰਦੇ ਵੇਖੋ ਇਹਨਾਂ ਵੜੀਆਂ ਦਾ ਰੰਗ ਜਿਹੜਾ ਸੁਨਹਿਰਾ ਹੋ ਜਾਣਾ, ਸੋਨੇ ਵਰਗਾ ਐਡਾ ਸੋਹਣਾ ਹੋ ਜਾਣਾ ਕਿ ਖਾਣ ਨੂੰ ਅਤੇ ਜਿੰਨੀਆਂ ਇਹ ਵੇਖਣ ਨੂੰ ਵਧੀਆ ਲੱਗਣੀਆਂ ਨੇ ਉਨੀਆਂ ਹੀ ਖਾਣ ਨੂੰ ਵੀ ਬਹੁਤ ਵਧੀਆ ਲਾ ਲਾਜਵਾਬ ਬਣਨੀਆਂ ਨੇ। ਅਤੇ ਇਹ ਖਾਣ ਦੇ ਵਿੱਚ ਵੀ ਹੈਲਦੀ ਨੇ, ਇਹਨਾਂ ਨੂੰ ਜ਼ਰੂਰ ਟਰਾਈ ਕਰਿਓ ਆਪਣੇ ਘਰ। ਇਹ ਥੋੜ੍ਹੇ ਹੀ ਸਮੇਂ ਦੇ ਵਿੱਚ ਝਟਪਟ ਬਣ ਕੇ ਤਿਆਰ ਹੋ ਜਾਂਦੀਆਂ ਨੇ। ਵੇਖੋ ਇਹਨਾਂ ਦਾ ਕਲਰ ਕਿੱਡਾ ਸੋਹਣਾ ਆਇਆ ਅਤੇ ਖਾਣ ਨਾਲ ਆਪਾਂ ਸੌਸ ਨਾਲ ਅਤੇ ਚਾਹ ਦੇ ਨਾਲ ਆਪਾਂ ਇਹਨੂੰ ਜ਼ਰੂਰ ਟਰਾਈ ਕਰ। ਸੋ ਇਹ ਸੀ ਆਪਣੀ ਸੋਇਆਬੀਨ ਦੇ ਪਕੌੜਿਆਂ ਦੀ ਰੈਸਪੀ। ਇਹਨੂੰ ਘਰ ਜ਼ਰੂਰ ਟਰਾਈ ਕਰਨਾ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਵੀਡੀਓ ਨੂੰ। ਜੇਕਰ ਚੈਨਲ 'ਤੇ ਪਹਿਲੀ ਵਾਰ ਤਾਂ ਸਬਸਕ੍ਰਾਈਬ ਕਰਨਾ। Thank.